ਨਗਾਰੇ ਦੇ ਜਿਹੜੇ ਨਾ ਦੋਹਰੀ, ਕਾਰੀ, ਦੋਹਰੀ, ਤੇਰੀ ਤੇ ਚੌਰੀ, ਚਾਰ ਚੋਬਾਂ ਹੁੰਦੀਆਂ। ਜਦੋਂ ਦਲ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸ਼ਰਦਾਈ ਬਣਦੀ ਹੈ 3:15 ਵਜੇ, ਉਦੋਂ ਫਿਰ ਐਸ ਲੋਟ ਪਹਿਲੀ ਕਾਰੀ ਚੋਬ ਲੱਗਦੀ ਹੈ। ਇਹ ਕਾਰੀ ਚੋਬ ਆ। ਫਿਰ ਜਦੋਂ ਲੰਗਰ ਦੀ ਚੋਬ ਲੱਗਦੀ ਆ ਤੇ ਉੱਥੇ ਦੱਸਦਾ ਨਹੀਂ ਕੋਈ ਕਿ ਕੀ ਕਾਹਦੀ ਆ, ਉਹ ਸਿਰਫ ਸਾਊਂਡ ਸੁਣ ਕੇ ਸਾਨੂੰ ਪਤਾ ਲੱਗਦਾ ਕਿ ਹੁਣ ਇਸ ਵਕਤ ਕੀ ਵਰਤਦਾ ਪਿਆ ਵਾ, ਕਿਉਂਕਿ ਦੂਰ ਦੂਰ ਸਿੰਘ ਬੈਠੇ ਹੁੰਦੇ, ਸਿਰਫ ਸਾਊਂਡ ਦੇ ਨਾਲ ਅਸੀਂ ਪਤਾ ਕਰਨਾ ਕਿ ਕੀ ਵਰਤਦਾ, ਚੋਬ ਸੁਣ ਕੇ। ਫਿਰ ਜਦੋਂ ਲੰਗਰ ਵਰਤਣਾ, ਇਹ ਲੰਗਰ ਆ। ਫਿਰ ਜਦੋਂ ਚਾਲਾ ਵੱਜਣਾ, ਜਦੋਂ ਚਾਲੇ ਦੀ ਚੋਬ ਲੱਗਣੀ ਕਿ ਹੁਣ ਤਿਆਰੀ ਕਰ ਲਓ, ਘੋੜਿਆਂ ਤੇ ਕਾਠੀਆਂ ਪਾ ਲਓ, ਨਿਸ਼ਾਨ ਸਾਹਿਬ ਤਿਆਰ ਆ, ਨਗਾਰੇ ਤਿਆਰ ਆ ਤੇ ਆਪਾਂ ਤੁਰਨਾ, ਫਿਰ ਉਹਨੂੰ ਤੇਰੀ ਚੋਬ। ਇਹ ਫਿਰ ਜਦੋਂ ਜਾ ਕੇ ਪੜਾਅ ਲੱਗ ਜਾਣਾ ਕਿ ਹੁਣ ਸਾਰੇ ਚੜ੍ਹਦੀ ਕਲਾ 'ਚ ਆ ਸਿੰਘ, ਫਿਰ ਚੌਰੀ ਚੋਬ।